ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਅੱਜ ਦੇ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਆ ਅੰਮ੍ਰਿਤ ਕੇ, ਸੁਖਮਨੀ ਸਾਹਿਬ ਦਾ ਪਾਠ ਸੀਗਾ ਵਿਆਹ ਤੋਂ ਪਹਿਲਾਂ ਉਹਨਾਂ ਨੇ ਰੱਖਿਆ ਸੀਗਾ ਤੇ ਉੱਥੇ ਜਾ ਰਹੇ ਆ। ਤੇ ਸ਼ਾਮ ਨੂੰ ਉਹਨਾਂ ਨੇ ਪਾਣੀ ਭਰਨ ਦੀ ਉਹਨਾਂ ਦੀ ਕੋਈ ਰਸਮ ਆ, ਉਹ ਵੀ ਕਰਨੀ ਆ। ਤੇ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਅੱਜ ਸਵੇਰ ਦੀ ਆਪਾਂ ਨੂੰ ਬਹੁਤ ਭੱਜ ਨੱਠ ਆ। ਪਹਿਲਾਂ ਮੰਮਾ ਇਹਨੂੰ ਮੈਂ ਖੰਨੇ ਛੱਡ ਕੇ ਆਈ, ਮੰਮੀ ਚੁਪਹਿਰਾ ਸਾਹਿਬ ਲਾਉਂਦੇ ਨੇ, ਉਹ ਅੰਮ੍ਰਿਤਸਰ ਨੂੰ ਗਏ ਨੇ। ਤੇ ਉਸ ਤੋਂ ਬਾਅਦ ਆ ਕੇ ਫਟਾਫਟ ਕੰਮ ਕਾਰ ਨਿਬੇੜ ਕੇ ਹੁਣ 7:15 ਨੂੰ ਆਪਾਂ ਰੈਡੀ ਹੋ ਗਏ ਆ। ਹੁਣ ਮੰਮੀ ਹੋਣੀ ਆਉਂਦੇ ਨੇ ਰੈਣਗੜ੍ਹ ਤੋਂ ਤੇ ਆਪਾਂ ਉਹਨਾਂ ਦੇ ਨਾਲ ਲਸਾੜੇ ਨੂੰ ਜਾਂਦੇ ਆ ਤੇ ਤੁਸੀਂ ਬਣੇ ਰਹੋ ਐਂਡ ਤੱਕ ਵੀਡੀਓ ਦੇ ਨਾਲ। ਗੱਡੀ 'ਚ ਬੈਠਣ ਦੀ ਕਲਿੱਪ ਲੈਣੀ ਭੁੱਲ ਗਏ ਸੀ, ਬਾਕੀ ਕਲਿੱਪਾਂ ਤਾਂ ਇਹੋ ਜਿਹੀਆਂ ਹੀ ਲੈ ਹੋਣਗੀਆਂ। ਟੈਨਸ਼ਨ ਬਹੁਤ ਆ ਕੰਮ ਕਰਦੀ।
ਗੱਡੀ ਮਾਮੇ ਉਹਨਾਂ ਕਰਨੀ
ਤੇ ਹੁਣ ਆਪਾਂ ਪਹੁੰਚ ਗਏ ਸੀਗੇ ਘਰੇ ਉਧਰ। ਲੋ ਭਾਈ, ਪਹੁੰਚ ਗਏ ਸੀ ਆਪਾਂ ਵਿਆਹ ਵਾਲਿਆਂ ਦੇ ਘਰੇ। ਚੱਲ ਰਹੀਆਂ ਨੇ ਤਿਆਰੀਆਂ, ਅਲੱਗ ਕੰਮ ਕਾਰ। ਹਾਂਜੀ ਮੰਮੀ।
ਵਿਹਲੇ ਬੰਦੇ ਨੇ ਫੜ ਲਏ ਫੋਨ।
ਅੱਛਾ, ਆ ਥੱਲੇ ਰੱਖ ਦੋ। ਹਾਂ, ਜਿਹੜਾ ਨਾ ਚਾਹੀਦਾ ਫਿਰ ਉਹ ਦੂਆ ਉਹ ਕਰ ਦਾਂਗੇ। ਜੋਰਾਂ ਸ਼ੋਰਾਂ ਤੇ ਤਿਆਰੀਆਂ ਹੁੰਦੀਆਂ ਹੋਈਆਂ, ਚੱਲ ਰਿਹਾ ਕੰਮ। ਬਸ ਮਹਾਰਾਜ ਦੀ ਸਵਾਰੀ ਆਉਣੇ ਵਾਲੀ ਹੈ ਜੀ। ਨਾਮ ਵਾਹਿਗੁਰੂ, ਸਤਿਨਾਮ। ਮਾਮੀ, ਮਾਮੀ, ਮਾਸੀ।
ਇਹਦੇ ਉੱਤੇ ਉੱਤੇ ਦੀ ਆਓ, ਇੱਥੇ ਦੀ ਲੰਘਣਾ ਇਹਨੇ ਮੈਟ ਦੇ ਉੱਤੇ ਉੱਤੇ ਦੀ। ਹਾਂ, ਮੈਟ ਦੇ ਉੱਤੇ ਛਿੱਟਾ ਪਾਣੀ ਦਾ।
ਗੁਰੂ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ। ਲਓ ਜੀ, ਚਿੱਠੀ ਵੀ ਆ ਗਈ। ਰਿਸ਼ਤੇਦਾਰ ਵੀ ਆ ਗਏ ਨੇ। ਚੱਲ ਰਹੀਆਂ ਨੇ ਤਿਆਰੀਆਂ, ਆਈ ਜਾਂਦੇ ਨੇ।
ਸਵਾਰੀ ਆਉਂਦੀ ਹੈ।
ਬਸ ਉਹ ਲੱਡੂਆਂ ਦਾ ਕਰ ਨਾ ਦੋ ਛੇ
ਲੱਡੂ ਦੋ ਰੱਖੇ।
ਹਾਂ, ਲੈ ਨਹੀਂ, ਲੰਬੀ ਕਰ ਲਓ। ਐ ਕਰ
<laughs>
ਆਉਂਦਾ ਨਹੀਂ, ਬਾਤ ਨਹੀਂ। ਭਾਈ ਸੱਦ ਲਾ ਉਹਨੂੰ।
ਦੋਨੋਂ ਆ ਕਹਿ ਦਿਓ ਜੋ ਆਪ ਲੋਕ। ਐਵੇਂ ਕਲਿੱਪ ਲੈ।
ਇਹ ਅੱਗੇ ਵੀ ਕਹਿੰਦੀ ਮੈਨੂੰ ਫੋਟੋ ਨਾ ਲਿਓ।
ਇਹਦੇ ਫੋਨ। ਚਿੱਠੀ ਆ ਗਈ ਜੀ।
ਮਾਰਦਾ ਮਾਸੀ।
ਚਿੱਠੀ ਨਾਲ ਫੋਟੋਆਂ ਹੋ ਰਹੀਆਂ। ਏ ਮਾਮੀ, ਹੋ ਜਾ ਨਾਲ।
ਕੋਈ ਨਾ, ਕੋਈ ਨਾ,
ਹੋ ਜਾ। ਉਹ
ਮੰਮੀ, ਨੇੜੇ ਨੂੰ ਕੇ ਖੜ ਜਾ। ਨਹੀਂ, ਕੋਈ ਨਾ, ਤੁਸੀਂ ਕਰਾ ਲਓ। ਆ ਜਾ।
ਆ ਜਾਓ, ਜਾਲੀ ਜਾ।
ਕੋਈ ਨਾ, ਕਰਾ ਲਓ ਤੁਸੀਂ। ਤੇ ਫੋਟੋ ਤੇਰੀ।
ਫੋਟੋ ਸ਼ੂਟ ਹੁੰਦਾ ਹੋਇਆ। ਉਹਨਾਂ ਨੇ ਗਾਣਾ ਗਾਉਣਾ, ਗਾਵੋ ਭਾਈ।
ਮਨਦੀਪ, ਫੋਟੋ ਕੌਣ ਖਿੱਚੂ ਆਪਣੀ?
ਉਹਨਾਂ ਨੇ ਮਾਸੀ ਤੇ ਗਾਉਣਾ, ਮਾਮੀ ਉਹਨਾਂ ਨੇ।
ਮਨਦੀਪ ਆ ਜਾ।
ਭੰਗੜਾ ਪਾ, ਭੰਗੜਾ।
ਉਹ ਫਤਿਹ ਕਿੱਥੇ ਆ? ਭੰਗੜਾ ਪਾਓ, ਭੰਗੜਾ ਪਾਓ ਫਿਰ।
ਮੈਨੂੰ ਵੀ ਦੇ।
ਦੀਏ ਨੀ।
ਇਹਨੂੰ ਕਹਿੰਦੀ ਤੇਰੀ ਭੈਣ ਨੂੰ ਆ ਬਣਾ ਦੇ ਫਿਰ ਰਾਜੇ।
ਨੀ ਸਾਡੀ ਮੰਨ ਲੈ ਵਧਾਈ।
ਮੇਰਾ ਕੀ ਪਤਾ ਕਦ ਉੱਠਣਾ ਪੈ ਜੇ।
ਆ ਬਣਾ
ਥੋੜਾ ਜਿਹਾ ਕਰ ਲਓ
ਲਾਈ ਹੋਈ ਹੈ।
ਦੀਦੀ ਆ ਜਾਓ। ਬਾਹਰ ਵਿਹੜਾ ਖੁੱਲਾ ਸੀ ਸਗੋਂ।
ਇੱਕ ਹੋਰ ਕਿਹੜੀ ਹੈ ਕੁੜੀ ਨਾਲ ਤੇ ਉਦੋਂ ਨਹੀਂ ਆ ਜਾ, ਆ ਜਾ, ਤੂੰ ਵੀ ਆ ਜਾ।
ਆਇਓ, ਕਹਿੰਦਾ ਬੋਲੀ ਮੇਰੇ ਵੀਰ ਦਾ ਵਿਆਹ ਪਾ ਦੋ। ਮੈਂ ਕਹਿੰਦਾ
ਮੇਰੇ ਵੀਰ ਦਾ ਵਿਆਹ।
ਉਹ ਤਾਂ ਕਰ
ਤੇ ਦੰਦ ਗੁਲਾਬੀ ਫੁੱਲ ਤੋਂ ਮੰਗ ਲਿਆਵਾਂਗੇ, ਤੇ ਦੰਦ ਗੁਲਾਬੀ ਫੁੱਲ।
ਉਹ ਲੱਗ ਜਾ ਤੁਸੀਂ ਨਾਲੇ।
ਵੀਰਾ ਤੇਰਾ ਵਿਆਹ ਹੋਵੇ, ਵੀਰਾ ਤੇਰਾ ਵਿਆਹ ਹੋਵੇ, ਚਾਰੇ ਭੈਣਾਂ ਆਈਏ ਵੇ ਇੱਕੋ ਜਿੱਕੇ ਸੂਟ ਸਵਾ ਕੇ, ਇੱਕੋ ਜਿੱਕੇ ਸੂਟ ਸਵਾ ਕੇ, ਗਿਣ ਗਿਣ ਗਹਿਣੇ ਪਾਈਏ, ਇਸ ਘਰ ਬਾਬਲ ਦੇ ਅਸੀਂ ਰੌਣਕਾਂ ਲਾਈਏ, ਇਸ ਘਰ ਬਾਬਲ ਦੇ ਅਸੀਂ ਰੌਣਕਾਂ ਲਾਈਏ।
ਵਿੱਚ
ਚੱਲ ਚੱਲ।
ਵੀਰ ਤਾਂ ਕੋਈ ਹੈ ਨਹੀਂ ਆਪਣਾ ਸੁਣ।
ਇੱਥੇ ਸੰਗ ਲਾ 2 ਮਿੰਟ ਜਿੱਥੇ ਨੇ।
ਆਸਮਾਨ ਭਾਬੀ ਦਾ ਸੁਣਦੇ ਦੱਸੋ ਜਾ ਕੇ।
ਸੈਂਟ ਕਿਵੇਂ ਛਿੜਕਦਾ ਉਹਨੇ ਪੁੱਤ, ਛਿੜਕ ਕੇ ਦਿਖਾ ਦੇ।
ਅੱਛਾ, ਨਾਨੂ ਕਿੱਦਾਂ ਤੁਰਦਾ ਨਾਨੂ? ਮੈਂ ਤਾਂ ਆਪ ਨਾਨੂ ਕਿਵੇਂ ਤੁਰਦਾ ਹੁੰਦਾ ਨਾਨੂ?
ਸੀਤਾ, ਸੀਤਾ ਕਿਵੇਂ
ਨਾਨੂ ਆ, ਨਾਨੂ ਏਦਾਂ ਤੁਰਦਾ ਕਹਿੰਦਾ।
ਸੀਤਾ ਕਿਵੇਂ ਕਰਦੀ ਸੀ ਸੀਤਾ? ਸੀਤਾ ਨਾਨੂ।
ਆ ਜਾ ਆਪਾਂ ਨੱਚੀਏ, ਆ ਜਾ ਨੱਚੀਏ ਆਪਾਂ, ਆ ਜਾ ਨੱਚੀਏ, ਆ ਜਾ।
ਨਾਨੂ ਖੰਘਦਾ, ਖੰਘਦਾ ਕਿਵੇਂ ਕਰਦਾ?
ਨਾਨੂ ਖੰਘਦਾ ਕਿੱਦਾਂ ਹੁੰਦਾ? ਮੈਂ ਤਾਂ ਨਾਨੂ ਕਿੱਦਾਂ ਖੰਘਦਾ ਹੁੰਦਾ? ਛਿੱਕ ਕਿੱਦਾਂ ਮਾਰਦਾ ਨਾਨੂ?
ਲਓ ਜੀ, ਇੱਧਰ ਬੀਬੀਆਂ ਭੈਣਾਂ ਰੋਟੀ ਪਕਾਉਂਦੀਆਂ ਹੋਈਆਂ ਤੇ ਇੱਧਰ ਮੱਥਿਆਂ ਦੀ ਤਿਆਰੀ ਹੋ ਗਈ ਆ, ਪਾਣੀ ਭਰਨ ਦੀ ਬਸ ਤਿਆਰੀ ਆ। ਜੋਤ ਲਾਤੀ ਆ ਬਾਬਾ ਜੀ ਦੀ। ਇੱਧਰ ਵੀ ਗੱਲਾਂ ਚੱਲਦੀਆਂ ਹੋਈਆਂ। ਚੇਂਜ ਕਰਕੇ ਆ ਗਏ ਆ। ਫਿਰਦਾ ਵਿਆਹ ਵਾਲਾ ਮੁੰਡਾ। ਕਿਵੇਂ ਆ? ਉਧਰ ਅੱਕ ਬੰਦੇ ਨੇ।
ਹੈਂ?